ਸਵਾਗਤ, ਸਤਿ ਸ੍ਰੀ ਅਕਾਲ। ਮੈਂ ਅਮਰਜੀਤ, ਤੁਸੀਂ ਵੇਖ ਰਹੇ ਹੋ Punjab Book PB News, ਨਿਰਪੱਖ ਸੋਚ, ਨਿਰਪੱਖ ਵਿਚਾਰ। ਅੱਜ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਮੁੱਦਾ ਲੈ ਕੇ ਆਏ ਹਾਂ, ਮਾਈਨਿੰਗ ਦਾ ਮੁੱਦਾ, ਜਿਹੜਾ ਪਿਛਲੀਆਂ ਸਰਕਾਰਾਂ ਤੋਂ ਬਹੁਤ ਚਰਚਾ 'ਚ ਰਿਹਾ। ਰਾਜੇ ਮਹਾਰਾਜੇ ਵੀ ਮੁੱਖ ਮੰਤਰੀ ਬਣੇ, ਉਹਨਾਂ ਵੀ ਮਾਈਨਿੰਗ ਦੀਆਂ ਗੱਲਾਂ ਕੀਤੀਆਂ, ਪਰ ਮਾਈਨਿੰਗ ਦੇ ਹਾਲਾਤ ਇਹ ਨੇ ਥੱਲੇ ਕਿ ਕਾਰਵਾਈ ਦੇ ਨਾਂ ਤੇ ਸਿਰਫ ਟਿੱਪਰ ਫੜੇ ਜਾਂਦੇ ਨੇ, ਉਹਨਾਂ ਦੇ ਪਰਚੇ ਕੱਟੇ ਜਾਂਦੇ ਨੇ, ਬਾਅਦ 'ਚ ਪਤਾ ਲੱਗਦਾ ਜੀ ਉਹ ਕੋਈ ਡਰਾਈਵਰ ਹੈ ਜਿਹਦੇ ਨਾਂ ਤੇ ਪਰਚਾ ਕੱਟ ਦਿੱਤਾ ਜਾਂਦਾ ਹੈ, ਜੋ ਕਿ ਇੱਕ ਗਰੀਬ ਬੰਦਾ। ਪਰ ਵੱਡੇ ਧੁਰੰਦਰ ਜਿਹੜੇ ਨੇ ਬੜੀ ਸਫਾਈ ਦੇ ਨਾਲ ਇਹਨਾਂ ਚੋਂ ਨਿਕਲ ਰਹੇ ਨੇ ਬਦਲਾਅ ਵਾਲੀ ਸਰਕਾਰ। ਮਣੀ ਜੀ ਨੇ ਪਿਛਲੇ ਦਿਨੀ ਇੱਕ ਮੁੱਦਾ ਚੁੱਕਿਆ ਸੀ ਸ਼ਹਿਰ ਦੇ ਵਿੱਚ, ਰੀਕੋ ਬ੍ਰਿਜ ਦੇ ਨਾਲ ਇੱਕ ਮਾਈਨਿੰਗ ਵੱਡੇ ਪੱਧਰ ਤੇ ਕਮਰਸ਼ੀਅਲੀ ਬਿਲਡਿੰਗ ਲਈ ਹੋ ਰਹੀ ਸੀ। ਉਸ ਦੇ ਉੱਤੇ ਆਰਟੀਆਈ ਪਾ ਕੇ ਡਾਕੂਮੈਂਟ ਮੰਗੇ ਗਏ, ਜਿਨ੍ਹਾਂ ਦਾ ਜਵਾਬ ਅਜੇ ਤੱਕ ਨਹੀਂ ਆਇਆ। ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਲੀਗਲ ਪੱਖ ਵੀ ਲਿਆ ਔਰ ਇਹ ਸਾਰੀ ਜਾਣਕਾਰੀ ਮੁੱਖ ਮੰਤਰੀ ਨੂੰ ਦਿੱਤੀ। ਉਸ ਤੋਂ ਬਾਅਦ ਕਈ ਰਿਪੋਰਟਾਂ ਆਈਆਂ, ਹੋਇਆ ਕੁਛ ਨਹੀਂ। ਮਣੀ ਗਿੱਲ ਜੀ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ ਕਿ ਉਹ ਕੀ ਕਹਿਣਾ ਚਾਹੁੰਦੇ ਆ। ਇਸ ਤੋਂ ਇਲਾਵਾ ਮਣੀ ਗਿੱਲ ਇੱਕ ਖੁਲਾਸਾ ਵੀ ਕਰਨਗੇ, ਜਿਹੜੇ ਡਾਕੂਮੈਂਟ ਉਹਨਾਂ ਦੇ ਕੋਲ ਨੇ ਵਿਭਾਗੀ ਕਾਰਵਾਈ ਦੇ ਉੱਤੇ ਕਿਸ ਤਰ੍ਹਾਂ ਮਾਈਨਿੰਗ ਦੇ ਵੱਡੇ ਘਪਲੇ ਨੂੰ ਰਫਾ ਦਫਾ ਕੀਤਾ ਗਿਆ। ਮਣੀ ਗਿੱਲ ਜੀ, ਕੀ ਕਹਿਣਾ ਚਾਹੁੰਦੇ ਜੀ ਇਹਦੇ ਤੇ? ਤੁਸੀਂ ਕਾਫੀ ਕਾਰਵਾਈ ਕੀਤੀ, ਮੁੱਖ ਮੰਤਰੀ ਨੂੰ ਵੀ ਮੇਲਸ ਪਾਈਆਂ, ਅੱਗੋਂ ਮੁੱਖ ਮੰਤਰੀ ਨੇ ਸੀਸੀ ਰੱਖ ਕੇ ਤੁਹਾਨੂੰ ਮੇਲਸ ਕੀਤੀਆਂ। ਕੀ ਬਣਿਆ ਆਖਿਰ ਚ? ਕੁਝ ਬਣਿਆ ਕਿ ਨਹੀਂ ਬਣਿਆ? ਕੋਈ ਪੰਜਾਬ ਦੇ ਖਜ਼ਾਨੇ 'ਚ ਵਾਧਾ ਹੋ ਸਕਿਆ ਕਿ ਨਹੀਂ ਹੋ ਸਕਿਆ?
ਪਹਿਲਾਂ ਤਾਂ ਜੈ ਭੀਮ, ਤੁਹਾਡਾ ਬਹੁਤ ਧੰਨਵਾਦ ਕਿ ਹਮੇਸ਼ਾ ਆਪਾਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਹਾਂ ਤੇ ਆਸ ਲਾਉਂਦੇ ਹਾਂ ਕਿ ਮੁੱਖ ਮੰਤਰੀ ਮਾਨ ਪੰਜਾਬ ਦੇ ਖਜ਼ਾਨੇ ਨੂੰ ਕਿਤੇ ਨਾ ਕਿਤੇ ਬਚਾਵੇ।
ਬਿਲਕੁਲ।
ਹਮੇਸ਼ਾ ਆਪਣੀ ਟੀਮ ਵੱਲੋਂ ਯੋਗਦਾਨ ਰਿਹਾ ਹੈ ਕਿ ਭਾਈ ਸਾਹਿਬ, ਇੱਥੇ ਪੰਜਾਬ ਦਾ ਖਜ਼ਾਨਾ ਲੁੱਟਿਆ ਜਾ ਰਿਹਾ ਤੇ ਮੁੱਖ ਮੰਤਰੀ ਨੂੰ ਅਵੇਅਰਨੈਸ ਕਰਦੀ ਹੈ ਤੇ ਉਹ ਬਚਾ ਲੇ ਪੰਜਾਬ ਦਾ ਖਜ਼ਾਨੇ ਨੂੰ ਗਲਤ ਹੱਥਾਂ 'ਚ ਪੈਣ ਤੋਂ, ਕਿ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਪੰਜਾਬ ਦੇ ਲੋਕਾਂ ਲਈ ਵਰਤਿਆ ਜਾਵੇ।
ਪੈਣ ਤੋਂ।
ਜਦੋਂ ਸਰਕਾਰ ਬਣੀ, ਬੜੀ ਆਸ ਜਗੀ। ਪਹਿਲੋਂ ਵੀ ਮਾਈਨਿੰਗ ਦੇ ਉੱਤੇ ਇੱਕ ਰਾਜਾ ਘੁੰਮਦਾ ਸੀ ਹੈਲੀਕਾਪਟਰ ਦੇ ਉੱਤੇ। ਜਦੋਂ ਰਾਜਾ ਹੈਲੀਕਾਪਟਰ ਤੇ ਜਾਂਦਾ ਸੀ, ਪੰਜਾਬ ਦਾ ਦਰਦ ਦੇਖਦਾ ਸੀ ਤੇ ਥੱਲੇ ਆਣ ਕੇ ਕਹਿੰਦਾ, ਮੈਂ ਮਾਈਨਿੰਗ 'ਚ ਕੋਈ ਘਪਲਾ ਨਹੀਂ ਹੋਣ ਦੇਣਾ, ਮੈਂ ਇਲੀਗਲ ਮਾਈਨਿੰਗ ਕਰਾ ਦੇਣੀ ਬੰਦ।
ਬੰਦ।
ਰਾਜਾ ਤਾਂ ਮਾਈਨਿੰਗ ਕੀ ਬੰਦ ਕਰਾਣੀ, ਰਾਜੇ ਦੀ ਸਰਕਾਰ ਹੀ ਬੰਦ ਹੋ ਗਈ। ਦੂਸਰੀ ਆਇਆ ਬਦਲਾਅ, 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 ਲੋਕਾਂ ਨੂੰ ਹਨੇਰੀ ਵਾਂਗੂ ਬਦਲਾਅ ਕਰਕੇ ਆਪਣੀ ਵੋਟਾਂ 92 ਸੀਟਾਂ ਲੈ ਕੇ ਚਲੇ ਗਿਆ।
ਬਿਲਕੁਲ।
ਮੈਂ ਮੁੱਖ ਮੰਤਰੀ ਮਾਨ ਦੀ ਛਵੀ ਤੇ ਡਾਊਟ ਨਹੀਂ ਕਰਦਾ ਕਿ ਮੈਨੂੰ ਪਤਾ ਹੈ ਕਿ ਮੁੱਖ ਮੰਤਰੀ ਮਾਨ ਦੀ ਛਵੀ ਬਿਲਕੁਲ ਸਾਫ਼ ਹੈਗੀ ਆ, ਨੀਅਤ ਸਾਫ਼ ਹੈਗੀ ਆ।
ਉਹਨਾਂ ਦੀ ਨੀਅਤ ਤੇ ਕੋਈ ਬਿਲਕੁਲ।
ਲੇਕਿਨ ਥੱਲੇ ਜਿਹੜੀ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਗੁੰਮਰਾਹ ਕਰਦੀ ਪਈ ਆ, ਉਹ ਤੇ ਬੜੇ ਸਵਾਲ ਹੈਗੇ ਆ।
ਬਿਲਕੁਲ।
16/3/2023 ਨੂੰ ਮੈਂ ਇੱਕ ਦਰਖਾਸਤ ਲਿਖੀ ਡੀਸੀ ਸਾਹਿਬ ਨੂੰ ਕਿ ਭਾਈ ਸਾਹਿਬ, ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਰੀਕੋ ਬ੍ਰਿਜ ਦੇ ਨਾਲ ਹੋ ਰਹੀ ਆ, ਆਪੋਜ਼ਿਟ ਮਾਈਨਿੰਗ ਆਫਿਸ ਦੇ ਸਾਹਮਣੇ, ਕਿ ਜਿੱਥੇ ਜੇਈ ਜਿਸਨੇ ਕਾਰਵਾਈ ਕਰਨੀ ਆ, ਤੇ ਭਾਈ ਸਾਹਿਬ ਉਹਦੀ ਖਿੜਕੀ ਦਾ ਪਰਦਾ ਸਾਈਡ ਤੇ ਕਰਕੇ ਦੇਖੀ ਤੇ ਸਾਹਮਣੇ ਮਾਈਨਿੰਗ ਦੇ ਸੈਂਟੀਮੀਟਰ ਕਿਊਬਿਕ ਫੀਟ ਦੇ ਨਾਲ ਹਿਸਾਬ ਲਗਾ ਸਕਦੇ ਹੋ ਤੋਂ ਕਿ ਇੰਨੇ ਫੁੱਟ ਮਾਈਨਿੰਗ ਹੋ ਗਈ ਹੈ।
ਓਕੇ। ਸਾਹਮਣੇ ਦੇਖਦੀ। ਜਿੱਦਾਂ ਆਪਾਂ ਅੱਜ ਕੱਲ ਲਾਅ ਐਂਡ ਆਰਡਰ ਦੀ ਸਥਿਤੀ ਦੇ ਵਿੱਚ ਥਾਣੇ ਦੇ ਲਾਗੇ ਵਾਰਦਾਤਾਂ ਹੋ ਜਾਂਦੀਆਂ, ਇਦਾਂ ਮਾਈਨਿੰਗ ਦਫ਼ਤਰ ਦੇ ਸਾਹਮਣੇ ਮਾਈਨਿੰਗ ਹੋ ਰਹੀ ਹੈ।
ਡੀਸੀ ਤੇ ਕਹਿੰਦਾ ਹੈ ਕਿ ਭਾਈ ਸਾਹਿਬ, ਮੇਰੇ ਨਾਲ ਰਿਲੇਟਡ ਮਸਲਾ ਨਹੀਂ ਆ, ਮੈਂ ਇਸ ਮਸਲੇ ਨੂੰ ਕਾਰਪੋਰੇਸ਼ਨ ਦੇ ਵਿੱਚ ਤੋਰ ਦਿੱਤਾ।
ਠੀਕ ਹੈ।
ਕਾਰਪੋਰੇਸ਼ਨ ਵਾਲੇ ਜਾਣਨ। ਕਾਰਪੋਰੇਸ਼ਨ ਵਾਲਿਆਂ ਨੇ ਮਾਈਨਿੰਗ ਵਿਭਾਗ ਨੂੰ ਤੋਰਿਆ। ਅਸੀਂ ਮਾਈਨਿੰਗ ਅਫਸਰ ਦਾ ਸਾਨੂੰ ਨੰਬਰ ਮਿਲ ਗਿਆ ਤੇ ਮਾਈਨਿੰਗ ਅਫਸਰ ਨਾਲ ਕਈ ਗੱਲਾਂ ਕੀਤੀਆਂ ਤੇ ਉਹ ਤੁਹਾਨੂੰ ਸਕਰੀਨਸ਼ਾਟ ਦਿਖਾਉਂਦੇ ਆ। ਦੇਖੋ, ਇਹ ਸਾਰੀਆਂ ਜਿੰਨੀਆਂ ਫੋਟੋਆਂ ਮਾਈਨਿੰਗ ਆਫੀਸਰ ਨੂੰ ਪਾਈਆਂ ਗਈਆਂ। ਇਹ ਉੱਥੋਂ ਦੇ ਜਗਦੀਸ਼ ਰਾਜ ਐਸਸੀ ਹੈਗਾ। ਬੜੀ ਆਸ ਹੈਗੀ ਕਿ ਭਾਈ ਸਾਹਿਬ ਇਹਨੇ ਪੁਰਾਣੀ ਚਾਰਜ ਸ਼ੀਟ ਵੀ ਕਿਸੇ ਅਧਿਕਾਰੀ ਨੂੰ ਫਾਈਲ ਕਰਾਈ ਸੀ 48 ਕਰੋੜ ਦੀ, ਬਾਅਦ ਚੋਂ ਗੱਲ ਕਰਦੇ ਹੋਣੀ। ਇਹ ਸਾਰੀਆਂ ਜਿਹੜੀਆਂ ਫੋਟੋਆਂ ਮਾਈਨਿੰਗ ਅਫਸਰ ਨੂੰ ਦਿੱਤੀਆਂ ਗਈਆਂ, ਇਹ ਰਿਪਲਾਈ ਉਹਨਾਂ ਨੂੰ ਕਰਾਏ ਗਏ ਤੇ ਚੇਤਾ ਕਰਾਇਆ ਗਿਆ ਕਿ ਭਾਈ ਸਾਹਿਬ, ਇਹ ਮਾਈਨਿੰਗ ਬੰਦ ਕਰ ਦਿਓ। ਇੱਕ ਛੋਟਾ ਜਿਹਾ ਆਰਡਰ ਮਾਈਨਿੰਗ ਅਫਸਰ ਨੇ ਕੱਢਿਆ ਕਿ ਜੇ ਆਪਣੇ ਜੇਈ ਨੂੰ ਹਦਾਇਤਾਂ ਕੀਤੀਆਂ ਰਿਟਨ ਰੂਪ ਦੇ ਵਿੱਚ, ਜਦੋਂ ਕਹਿੰਦੇ ਦਰਖਾਸਤ ਦਿਓ, ਮੈਂ ਦਰਖਾਸਤ ਦਿੱਤੀ। ਰਿਟਨ ਰੂਪ ਦੇ ਵਿੱਚ ਇੱਕ ਛੋਟਾ ਜਿਹਾ ਉਹਨਾਂ ਨੇ ਇੰਪਲੀਮੈਂਟੇਸ਼ਨ ਕੀਤਾ ਕਿ ਭਾਈ ਸਾਹਿਬ, ਜੇ ਉੱਥੇ ਪਰਮਿਟ ਵੀ ਹੈਗਾ ਰੀਕੋ ਬ੍ਰਿਜ ਦਾ, ਜੇ K2 permit ਮਿਲਦਾ ਹੈ ਕਿ ਮਾਈਨਿੰਗ ਕਰਨੀ ਤੁਸੀਂ ਕਮਰਸ਼ੀਅਲ ਥਾਂ ਦੇ ਉੱਤੇ, ਫਿਰ ਤੁਹਾਨੂੰ ਕਿਵੇਂ K2 permit ਦਿੰਦੇ ਆ? K2 permit ਹੈਗਾ, ਉਹਨੂੰ ਕੈਨਸਲ ਕਰ ਦਿਓ ਤੇ ਇਮੀਡੀਏਟ ਇਫੈਕਟ ਤੇ ਕੰਮ ਰੁਕਾ ਦਿਓ। ਲੇਕਿਨ ਜੇਈ ਦੀ ਇੰਨੀ ਵਧੀਆ ਸੈਟਿੰਗ ਆ ਕਿ ਭਾਈ ਸਾਹਿਬ ਉਹ ਕੰਮ ਨਹੀਂ ਰੁਕਾ ਪਾਉਂਦਾ।
ਇੱਥੇ ਹਾਲਾਤ ਇਹ ਨੇ ਕਿ ਇਹਦੇ ਨਾਲ ਕੱਲਾ ਮਾਈਨਿੰਗ ਦਾ ਮਸਲਾ ਨਹੀਂ ਆ, ਸਰਕਾਰ ਨੂੰ ਮਿਲਣ ਵਾਲੇ ਪੈਸੇ ਦਾ ਮਸਲਾ ਨਹੀਂ, ਉਹਦੇ ਨਾਲ ਇੱਕ ਪੁਰਾਣਾ ਬ੍ਰਿਜ ਹੈ ਰੀਕੋ ਬ੍ਰਿਜ, ਜਿਹਦੇ ਢਹਿਣ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਉਹਦੇ ਥੱਲੇ ਟ੍ਰੇਨਾਂ ਵੀ ਲੰਘਦੀਆਂ ਨੇ, ਲੋਕ ਵੀ ਉਸ ਦੇ ਉੱਤੋਂ ਦੀ ਲੰਘਦੇ ਨੇ।
ਖਤਰਾ ਹੋ ਜਾਂਦਾ।
ਚਲੋ, ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਨੀ ਗਿੱਲ ਨੇ ਰਿਕੁਐਸਟ ਕਰਕੇ ਅੱਜ ਉਹ ਬ੍ਰਿਜ ਜਿਹੜਾ ਆਵਾਜਾਈ ਲਈ ਬੰਦ ਆ, ਪਰ ਇਸ ਮਸਲੇ ਤੇ ਅੱਜ ਤੱਕ ਵੀ ਕੁਝ ਨਹੀਂ ਹੋਇਆ। ਇੱਥੋਂ ਤੱਕ ਕਿ ਮੁੱਖ ਮੰਤਰੀ ਤੋਂ ਲੈ ਕੇ ਐਸਸੀ ਨੇ ਇਹ K2 permit ਵੀ ਰੱਦ ਕਰਨ ਲਈ ਕਿਹਾ, ਪਰ ਕੁਝ ਨਹੀਂ ਹੋਇਆ। ਅਗਲੀ ਲੀਗਲ ਪੱਖ ਦੇ ਉੱਤੇ ਮਨੀ ਗਿੱਲ ਜੀ ਗਏ ਹੋਏ ਨੇ। ਹੁਣ ਆ ਜਾਂਦੇ ਦੂਜੇ ਮੁੱਦੇ ਦੇ ਉੱਤੇ। ਦੂਜਾ ਮੁੱਦਾ ਵੀ ਬਹੁਤ ਗੰਭੀਰ ਹੈ, ਜਿਹਦਾ ਖੁਲਾਸਾ ਕਰਨਾ।
ਮੈਂ ਜਦੋਂ ਇਸ ਤੇ ਸਟੱਡੀ ਕਰਨੀ ਸ਼ੁਰੂ ਕੀਤੀ ਤੇ ਮੈਂ ਦੇਖਿਆ ਕਿ ਭਾਈ ਸਾਹਿਬ, ਮੈਂ ਤਾਂ ਜਨਤਾ ਦੇ ਹਿੱਤ ਲਈ ਕਿਹਾ ਕਿ ਭਾਈ ਸਾਹਿਬ, ਮਾਈਨਿੰਗ ਦਾ ਜਿਹੜਾ ਪੁਲ ਡਿੱਗ ਜਾਏਗਾ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਸੇ ਮੁੱਦੇ ਨੂੰ ਗਿਆ।
ਹਾਂ, ਬਿਲਕੁਲ।
ਲੇਕਿਨ ਜਦੋਂ ਇਹਨੂੰ ਖਰੀਦਿਆ ਗਿਆ ਤੇ ਇਹ 'ਚੋਂ ਹੋਰ ਬੜੇ ਤਰ੍ਹਾਂ ਦੇ ਘਪਲੇ ਨਿਕਲੇ ਕਿ ਰਾਇਲਟੀ ਫੀਸ ਨੂੰ ਲੈ ਕੇ ਇੱਕ ਫਾਈਨ ਪਾਇਆ ਜਾਂਦਾ ਉਸ ਸਾਈਡ ਦੇ ਉੱਤੇ, ਫਾਈਨ ਪਾਇਆ ਜਾਂਦਾ, ਤੁਹਾਡੇ ਕੋਲ K2 permit ਨਹੀਂ ਹੈਗਾ, ਤੁਸੀਂ ਫਾਈਨ ਪਾ ਕੇ 10 ਲੱਖ ਤੇ ਕੁਝ ਰੁਪਈਆ ਜਮ੍ਹਾਂ ਕਰਾ ਲਿਆ ਤੇ ਉਹਨੂੰ ਤੁਸੀਂ ਕਹਿੰਦੇ ਕਿ ਇਹਨੂੰ ਪਰਮਿਟ ਦਿੱਤਾ ਨਹੀਂ, ਦੇ ਦਿੱਤਾ ਪਰ ਰਾਇਲਟੀ ਜਮ੍ਹਾਂ ਕਰ ਲਈ ਆ।
ਓਕੇ। ਠੀਕ ਹੈ। ਓਕੇ, ਦੇ ਦਿੱਤੇ। ਓਕੇ।
ਫਾਈਨ ਨੂੰ ਰਾਇਲਟੀ ਤੌਰ ਤੇ ਯੂਜ਼ ਕੀਤਾ ਜਾ ਰਿਹਾ।
ਓਕੇ।
ਜੇਈ ਦੀ ਬਹੁਤ ਵਧੀਆ ਸੈਟਿੰਗ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਅਗਲੇ ਸਾਲ ਚੜ ਜਾਂਦਾ 2 ਨਵੰਬਰ ਦਸੰਬਰ ਦੇ ਵਿੱਚ ਜਾ ਕੇ ਮੈਂ ਫੇਰ ਜਾ ਕੇ ਮਿਲਿਆ, ਮੈਂ ਕਿਹਾ RTI file ਕੀਤੀ।
ਹੂੰ।
RTI file ਕੀਤੀ, ਮੈਂ ਦਸਤਾਵੇਜ਼ ਲਏ, ਮੈਂ ਕਿਹਾ ਭਾਈ ਸਾਹਿਬ, ਇਸ RTI ਦੇ ਥਰੂ ਮੈਨੂੰ K2 permit ਦੇ ਦਿਓ। ਅੱਜ 1.5 ਤੋਂ 2 ਮਹੀਨੇ ਹੋ ਚੁੱਕੇ ਆ, RTI ਦਾ ਜਵਾਬ ਨਹੀਂ ਆਇਆ। ਭਾਈ ਸਾਹਿਬ, ਜੇ ਡਿਪਾਰਟਮੈਂਟਲ ਨੇ ਜੋ ਨੋਰਮਸ ਕੰਪਲੀਟ ਆ ਉਹ ਨਹੀਂ ਕਾਰਵਾਈ ਕਰਨੀ ਤੇ ਭਾਈ ਸਾਹਿਬ ਰੰਗਲਾ ਪੰਜਾਬ ਕਿਸ ਤਰ੍ਹਾਂ ਬਣ ਜਾਏਗਾ?
ਬਿਲਕੁਲ।
ਉਸ ਤੋਂ ਬਾਅਦ ਮੁੱਦਾ ਆਇਆ ਕਿ ਮੈਂ ਮੁੱਖ ਮੰਤਰੀ ਮਾਨ ਨੂੰ ਇਹ ਚੀਜ਼ਾਂ ਇੰਪਲੀਮੈਂਟੇਸ਼ਨ ਕੀਤੀਆਂ।
ਬਕਾਇਦਾ ਇਹ ਮੇਲਸ ਨੇ, ਮੈਂ ਵਿਖਾ ਦੇਣਾ ਕੋਈ ਨਹੀਂ। ਬਕਾਇਦਾ ਮਣੀ ਗਿੱਲ ਜੀ ਨੇ ਮੇਲਸ ਕੀਤੀਆਂ ਹੋਈਆਂ ਨੇ ਮੁੱਖ ਮੰਤਰੀ ਨੂੰ, With screenshot ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ, ਪਰ ਮੁੱਖ ਮੰਤਰੀ ਵੱਲੋਂ ਸੰਬੰਧਿਤ ਅਧਿਕਾਰੀਆਂ ਨੂੰ ਮੇਲ ਫਾਰਵਰਡ ਕੀਤੀ ਜਾਂਦੀ ਹੈ, ਸੀਸੀ ਦੇ ਵਿੱਚ ਨਿਤਿਨ ਮਣੀ ਗਿੱਲ ਨੂੰ ਵੀ ਰੱਖਿਆ ਜਾਂਦਾ ਹੈ, ਪਰ ਕਾਰਵਾਈ ਜ਼ੀਰੋ।
With screenshot. ਰਿਪਲਾਈ ਵੀ ਆਉਂਦਾ ਹੈ,
ਹੁਣ ਮਾਈਨਿੰਗ ਦੀ ਜਿਹੜੀ 20,000 ਕਰੋੜ ਇਕੱਠਾ ਕਰਨ ਦੀਆਂ ਗੱਲਾਂ ਕਰਨ ਵਾਲੀ ਬਦਲਾਅ ਵਾਲੀ ਸਰਕਾਰ, ਮੁੱਖ ਮੰਤਰੀ ਦੀ ਨੀਅਤ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਪਰ ਥੱਲੇ ਪੂਰਾ ਝੁੱਗਾ ਚੌੜ ਹੈਗਾ।
ਬਿਊਰੋਕ੍ਰੇਸੀ 'ਚ ਕਿਤੇ ਨਾ ਕਿਤੇ ਘਪਲਾ ਹੈਗਾ।
ਹਾਂ, ਮਣੀ ਗਿੱਲ ਦੀ ਮਿਹਨਤ ਹੈ, ਸਮਾਜ ਸੇਵਕ ਦੇ ਤੌਰ ਤੇ ਇਹਨਾਂ ਨੇ ਆਵਾਜ਼ ਚੁੱਕੀ, ਘੱਟੋ ਘੱਟ ਉਹ ਬ੍ਰਿਜ ਤੇ ਆਵਾਜਾਈ ਬੰਦ ਹੋਈ, ਪਰ ਉਹ ਕਮਰਸ਼ੀਅਲ ਕੰਮ ਉਸ ਜੇਈ ਦੀ ਮਿਲੀ ਭੁਗਤ ਦੇ ਨਾਲ। ਇਹਦੇ 'ਚ ਬੜਾ ਅਡੰਬਰ ਵੀ ਰਚਿਆ ਗਿਆ, ਕਦੀ ਸਿੱਟ ਬੈਠੀ ਰੇਲਵੇ ਨੂੰ ਨਾਲ ਲੈ ਕੇ, ਇੱਥੋਂ ਦੇ ਇੰਜੀਨੀਅਰਾਂ ਨੂੰ ਨਾਲ ਲੈ ਕੇ, ਪਰ ਕੰਮ ਨਹੀਂ ਰੁਕਿਆ, ਕੰਮ ਚੱਲ।
ਕੰਮ ਨਹੀਂ ਰੁਕਿਆ।
ਹੁਣ ਦੂਜਾ ਮੁੱਦਾ ਜਿਹੜਾ ਹੈ ਉਹ ਬਹੁਤ ਹੀ ਵੱਡਾ ਖੁਲਾਸਾ ਹੈ, ਮਣੀ ਜੀ ਉਹਦੇ ਤੇ ਜਾਣਕਾਰੀ ਦਿਓ।
ਦੂਸਰਾ ਮੁੱਦਾ ਸ਼ਹਿਰ ਦੇ ਨੈਸ਼ਨਲ ਹਾਈਵੇ ਨੂੰ ਲੈ ਕੇ। ਜਦੋਂ ਵੀ ਕੋਈ ਸ਼ਹਿਰ ਦਾ ਨੈਸ਼ਨਲ ਹਾਈਵੇ ਬਣਦਾ, ਉਹ ਤੇ ਮਾਈਨਿੰਗ ਨੂੰ ਰਾਇਲਟੀ ਪੇ ਕਰਨੀ ਪੈਂਦੀ ਆ 2 ਰੁਪਏ 92 ਪੈਸੇ ਪਰ ਕਿਊਬਿਕ ਫਿਟ।
ਓਕੇ।
ਤੇ ਉਹਦੇ ਵਿੱਚ ਕੀ ਹੁੰਦਾ, ਜਦੋਂ ਨੈਸ਼ਨਲ ਹਾਈਵੇ ਬਣਦੇ ਆ ਤੇ ਉਸ ਦੇ ਵਿੱਚ ਇੱਕ ਡਿਪਾਰਟਮੈਂਟਲ ਦਸਤਾਵੇਜ਼ ਆਉਂਦਾ ਮੇਰੇ ਕੋਲ ਕਿਸੇ ਸੂਤਰਾਂ ਦੇ ਤਹਿਤ।
ਹਾਂ ਹਾਂ,
ਉਹ ਦਸਤਾਵੇਜ਼ ਦੇ ਵਿੱਚ ਹੈਰਾਨੀ ਹੁੰਦੀ ਆ ਕਿ ਇੱਕ ਜੇਈ ਐਸਸੀ, ਹਾਂ, ਇੱਕ ਐਸਸੀ ਆਪਣੇ ਜੇਈ ਨੂੰ ਚਾਰਜ ਸ਼ੀਟ ਫਾਈਲ ਕਰਾਉਂਦਾ ਕਿ ਭਾਈ ਸਾਹਿਬ ਇੰਨੀ ਰਾਇਲਟੀ ਬਣਦੀ ਸੀ ਤੇ ਤੁਸੀਂ ਉਹਨੂੰ ਪੇ ਨਹੀਂ ਕਰਵਾਇਆ।
ਬੜੀ ਬੜੀ ਵਧੀਆ ਕਹਾਣੀ ਉਹਦੇ ਚੋਂ ਨਿਕਲ ਕੇ ਸਾਹਮਣੇ ਆਉਂਦੀ ਹੈ। ਹਾਂ ਬਿਲਕੁਲ।
ਉਹ ਘੱਟੋ ਘੱਟ ਸਰਕਾਰ ਨੂੰ 48 ਤੋਂ 50 ਕਰੋੜ ਦਾ ਚੂਨਾ ਲੱਗਾ, ਜਿਹੜਾ ਕਿ ਐਸਸੀ ਮਾਰਕ ਕਰਾ ਰਿਹਾ, ਲੇਕਿਨ ਹਾਲੇ ਤੱਕ ਉਸ ਤੇ ਕਾਰਵਾਈ ਨਹੀਂ ਹੋਈ। ਮੈਂ ਅਪੀਲ ਕਰਦਾ ਭਗਵੰਤ ਮਾਨ ਸਾਹਿਬ ਨੂੰ ਕਿ ਇਹ ਦਸਤਾਵੇਜ਼ ਮੈਂ ਤੁਹਾਨੂੰ ਬਾਈ ਪੋਸਟ ਭੇਜ ਦਿੰਦਾ। ਮੈਂ ਨਹੀਂ ਕਹਿ ਸਕਦਾ ਕਿ ਮੈਂ 20,000 ਕਰੋੜ ਦਾ ਮਾਈਨਿੰਗ ਦਾ ਬਜਟ ਕਰ ਦਾਂਗਾ, ਲੇਕਿਨ ਕੁਛ ਨਾ ਕੁਛ ਪੰਜਾਬ ਦਾ ਖਜ਼ਾਨਾ ਕਿਤੇ ਨਾ ਕਿਤੇ, ਜਿੱਥੇ ਜਈਆਂ ਨੇ, ਜਿੱਥੇ ਐਕਸੀਅਨ ਨੇ, ਜਿੱਥੇ ਬਿਊਰੋਕ੍ਰੇਸੀ ਨੇ ਪੰਜਾਬ ਦੇ ਪੈਸੇ ਨੂੰ ਘਾਣ ਕੀਤਾ, ਪੰਜਾਬ ਦੇ ਪੈਸੇ ਦਾ ਦੁਰਉਪਯੋਗ ਕੀਤਾ। ਅੱਜ ਪੰਜਾਬ ਦੇ ਵਿੱਚ ਕੰਪਨੀਆਂ ਕਿਉਂ ਨਹੀਂ ਢੁੱਕਦੀਆਂ? ਭਾਈ ਸਾਹਿਬ, ਇਹ ਜਿਹੜੇ ਲੋਕ ਆ ਬਿਊਰੋਕ੍ਰੇਸੀ ਵਾਲੇ, ਆਪਣੀਆਂ ਕਮਿਸ਼ਨਾਂ ਰੱਖਦੇ ਆ, ਸਰਕਾਰ ਦੇ ਪੈਸੇ ਨੂੰ, ਰਾਇਲਟੀ ਨੂੰ ਚੂਨਾ ਲਵਾ ਕੇ ਆਪ 20-20 25-25 ਲੱਖ ਰੁਪਇਆ ਪਰ ਮੰਥ ਲੈ ਰਿਹਾ। ਤੇ ਉਹ ਸਰਕਾਰ ਇਸ ਦੇ ਉੱਤੇ ਗੌਰ ਕਰੇ ਤੇ ਇਹਨਾਂ ਵਰਗੇ ਅਧਿਕਾਰੀਆਂ ਨੂੰ ਜਿਹੜਾ ਸਸਪੈਂਡ ਕੀਤਾ ਜਾਵੇ।
ਬਿਲਕੁਲ ਜੀ, ਇਹ ਡਾਕੂਮੈਂਟ ਜੋ ਮੇਰੇ ਕੋਲੇ ਆਏ ਨੇ, ਮੈਂ ਇਹਨਾਂ ਦੀ ਆਥੈਂਟਿਸਿਟੀ ਤੇ ਨਹੀਂ ਜਾਵਾਂਗਾ, ਪਰ ਇਹ ਵਿਭਾਗੀ ਕਾਰਵਾਈ ਦੇ ਡਾਕੂਮੈਂਟ ਨੇ ਜਿਹਦੇ ਚ ਸਾਫ਼-ਸਾਫ਼ ਉਸ ਬੰਦੇ ਤੇ ਕਾਰਵਾਈ ਵਿਭਾਗੀ ਤੌਰ ਤੇ ਹੋਈ। ਮੁੱਖ ਸਕੱਤਰ ਨੂੰ ਜਾਣਕਾਰੀ ਸੀ ਉਸ ਗੱਲ ਦੀ, ਮੁੱਖ ਸਕੱਤਰ ਮਾਈਨਿੰਗ ਵਿਭਾਗ ਨੂੰ, ਔਰ ਉਸ ਤੇ ਰਿਪੋਰਟ ਆਈ ਕਿ ਇਹ ਇੰਜੀਨੀਅਰ ਦੋਸ਼ੀ ਹੈਗਾ ਵਾ, ਘੱਟੋ ਘੱਟ 48 ਕਰੋੜ ਦਾ ਚੂਨਾ ਜਿਹੜਾ ਉਹ ਸਰਕਾਰੀ ਖਜ਼ਾਨੇ ਨੂੰ ਲੱਗਾ, ਪਰ ਕਾਰਵਾਈ ਕੋਈ ਨਹੀਂ।
ਦੂਜੀ ਵੀਡੀਓ 'ਚ ਅਸੀਂ ਇਹਨਾਂ ਦੇ ਨਾਂ ਵੀ ਸ਼ੋਅ ਕਰ ਦਿਆਂਗੇ, ਸਾਰੇ ਇੰਜੀਨੀਅਰ ਦਾ ਨਾਮ ਸ਼ੋਅ ਕਰ ਦਾਂਗੇ, ਜਿਹੜੇ ਦੋਸ਼ੀ ਉਹਨਾਂ ਨਾਮ ਸ਼ੋਅ ਕਰ ਦਾਂਗੇ, ਪਲੱਸ ਮੁੱਖ ਮੰਤਰੀ ਨੂੰ ਵਿਦ ਨਾਮ ਤੇ ਵਿਦ ਰਿਪੋਰਟ ਪੋਸਟ ਵੀ ਕਰਾਂਗੇ, ਮੇਲ ਵੀ ਕਰਾਂਗੇ। ਮੁੱਖ ਮੰਤਰੀ ਹਰ ਥਾਂ ਰਿਪਲਾਈ ਕਰਦਾ, ਲੇਕਿਨ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਆ ਕਿ ਭਾਈ ਸਾਹਿਬ, ਮੇਲ ਕਰਨ ਨਾਲ ਹੱਲ ਨਹੀਂ ਹੋਣਾ, ਲੀਗਲ ਐਕਸ਼ਨ ਲਓ। ਜਿਹਨੂੰ ਜਿਹਨੂੰ ਤੁਸੀਂ ਮੇਲ ਕੀਤੀ ਨਵੰਬਰ ਦੇ ਮਹੀਨੇ, ਦਸੰਬਰ ਦੇ ਮਹੀਨੇ, ਭਾਈ ਸਾਹਿਬ ਉਹਨਾਂ ਕੋਲ ਜਵਾਬਦਾਰੀ ਕਿਉਂ ਨਹੀਂ ਲਈ ਤੁਸੀਂ? ਜੇ ਪੰਜਾਬ ਦੇ ਮੁੱਖ ਮੰਤਰੀ ਦੀ ਸੁਣਵਾਈ ਨਹੀਂ ਹੋਣੀ ਮਾਈਨਿੰਗ ਦੇ ਉੱਤੇ, ਤੇ ਭਾਈ ਸਾਹਿਬ ਅਸੀਂ ਮਾੜੇ ਲੋਕ ਜਾਂ ਮਾਮੂਲੀ ਲੋਕ ਕੀ ਪੰਜਾਬ ਦੇ ਵਿੱਚ ਸੋਚਾਂਗੇ ਕਿ ਕਿੱਦਾਂ ਰੰਗਲਾ ਪੰਜਾਬ ਬਣੇਗਾ?
ਕਿਸ ਤਰ੍ਹਾਂ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਜਾ ਰਿਹਾ ਹੈ, ਮਣੀ ਗਿੱਲ ਨੇ ਖੁਲਾਸੇ ਕੀਤੇ ਨੇ ਤੁਹਾਡੇ ਸਾਹਮਣੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਇੰਜੀਨੀਅਰਾਂ ਦੇ ਜਿਨ੍ਹਾਂ ਦੇ ਉੱਤੇ ਵਿਭਾਗੀ ਕਾਰਵਾਈ ਹੋਈ, ਹੋਇਆ ਕੁਝ ਵੀ ਨਹੀਂ ਆ, ਸਿਰਫ ਉਸ ਬੰਦੇ ਦੀ ਟਰਾਂਸਫਰ ਹੋਈ। ਸਾਰਾ ਕੁਝ ਉਜਾਗਰ ਕਰਾਂਗੇ। ਜਿਉਂਦੇ ਵਸਦੇ ਰਹੋ। ਧੰਨਵਾਦ।